ਬਿਲਕੁਲ, ਇਹ ਦੇਖ ਸਕਦੇ ਹੋ, ਧੱਕਾ ਮੁੱਕੀ ਹੋ ਰਹੀ ਹੈ।
ਇਹਨੇ ਮੈਨੂੰ ਪੱਕਾ ਤੁਸੀਂ
ਕਿਰਾਇਆ ਨਹੀਂ ਦਿੱਤਾ ਸਾਨੂੰ।
ਬਾਬੂ ਸੁਣਿਆ ਇਹਨੇ
ਇਹ ਮਕਾਨ ਤੁਹਾਡਾ ਵਾ? ਵੀਡੀਓ ਪ੍ਰਵਾਸੀ ਕਿਉਂ ਤੁਹਾਨੂੰ ਬਾਹਰ ਕੱਢਦੇ ਪਏ ਆ? ਇਹ ਬਾਹਰ ਕਿਉਂ ਕੱਢਦੇ ਪਏ ਤੁਹਾਨੂੰ?
ਸਮਾਨ ਭਾਜੀ ਰੱਖਣ ਆਏ ਸੀਗੇ ਤੇ ਇਹਨਾਂ ਨੇ ਸਾਨੂੰ ਕਾਰ ਰੱਖਣ ਦੀ ਜਗ੍ਹਾ ਨਹੀਂ ਦਿੱਤੀ ਹੈਗੀ।
ਬੁਲਾਇਆ ਮੈਂ ਮੈਂ ਬੜਾ ਚਾਲਾਕ ਹੂੰ ਮੈਂ।
ਦੇਖਿਆ ਜੀ, ਮੂੰਹ ਤੇ
ਹਾਂ, ਤੂੰ ਮੈਨੂੰ ਮਾਫ ਕਰ ਕੁੜੀ ਨੂੰ ਲਾਇਆ ਤੂੰ ਮੈਨੂੰ ਵੀ ਲਾ ਦਿੰਦੇ। ਤੂੰ ਕੁੜੀ ਨੂੰ ਨਹੀਂ ਦੇਦੇ ਤਾਂ ਮੈਨੂੰ ਕਿਆ ਡਰਦੇ? ਘਰ ਵਾਲਾ ਇਹਨੂੰ ਦਾਰੂ ਪੀ ਕੇ ਆਇਆ ਨਹੀਂ।
ਇਹ ਦੇਖ ਸਕਦੇ ਹੋ, ਸਮਾਨ ਕੱਢ ਕੇ ਬਾਹਰ ਸੁੱਟਿਆ ਜਾ ਰਿਹਾ ਇੱਥੇ ਪ੍ਰਵਾਸੀ ਜ਼ਿਆਦਾ।
ਕੋਈ ਪ੍ਰਵਾਸੀ ਨੇ ਪੈਸੇ ਲੈਣੇ ਕੋ।
ਬਾਬੂ ਜੀ।
ਕੀ ਹੋਇਆ ਕੀ ਹੈ ਜੀ? ਕੀ ਹੋਇਆ?
ਗੱਲ ਪਏ ਆ।
ਕੌਣ ਪਿਆ?
ਬਾਬੂ, ਪੈਸੇ ਲੈਣੇ ਕੁੜੀ ਕੋ ਚਪੇੜ ਲਾਇਆ ਜਾਂਦਾ ਹੈ ਬਾਬੂ, ਪੈਸੇ ਕੁਛ ਨਹੀਂ।
ਇਹ ਮਕਾਨ ਤੁਹਾਡਾ ਵਾ? ਵੀਡੀਓ ਪ੍ਰਵਾਸੀ ਕਿਉਂ ਤੁਹਾਨੂੰ ਬਾਹਰ ਕੱਢਦੇ ਪਏ ਆ? ਇਹ ਬਾਹਰ ਕਿਉਂ ਕੱਢਦੇ ਪਏ ਤੁਹਾਨੂੰ?
ਸਮਾਨ ਭਾਜੀ ਰੱਖਣ ਆਏ ਸੀਗੇ ਤੇ ਇਹਨਾਂ ਨੇ ਸਾਨੂੰ ਕਾਰ ਰੱਖਣ ਦੀ ਜਗ੍ਹਾ ਨਹੀਂ ਦਿੱਤੀ ਹੈਗੀ।
ਬਾਬੂ, ਇਹਨਾਂ ਪੁੱਛ ਕੇ ਮੈਂ ਲਾਇਆ ਬਾਬੂ ਇਹਨੇ।
ਤੇ ਕਦੋਂ ਦੇ ਰਹਿ ਕਦੋਂ ਦੇ ਰਹੇ ਇੱਥੇ?
ਬਾਬੂ, ਚਾਰ ਸਾਲ ਹੋ ਗਏ। ਬਾਬੂ, ਚਾਰ ਸਾਲ ਹੋ ਗਏ। ਬਾਬੂ, ਚਾਰ ਸਾਲ ਹੋ ਗਏ।
ਬਿਲਕੁਲ, ਇਹ ਦੇਖ ਸਕਦੇ ਹੋ, ਧੱਕਾ ਮੁੱਕੀ ਹੋ ਰਹੀ ਹੈ।
ਇਹਨੇ ਮੈਨੂੰ ਪੱਕਾ ਦੁਖੀ ਕਰਕੇ ਰੱਖਿਆ ਹੈ।
ਦੀਦੀ, ਹੋਇਆ ਕੀ?
ਇਹਨਾਂ ਨੇ ਹਮਲਾ ਕੀਤਾ ਵਾ। ਮੇਰਾ ਘਰ ਵਾਲਾ ਇਹਨੇ ਮੇਰੇ ਬੱਚੇ ਤੇ ਹਮਲਾ ਕੀਤਾ।
घर वाला को बाबू, घर वाले को बुलाया।
ਚਪੇੜਾਂ ਮਾਰੀਆਂ। ਹਮਲਾ
घर वाला दारू पी के नहीं आया।
ਕਿਰਾਇਆ ਸਾਨੂੰ ਨਹੀਂ ਮਿਲਿਆ ਹੈਗਾ। ਕਿਰਾਇਆ ਨਹੀਂ ਦਿੱਤਾ ਸਾਨੂੰ।
बाबू सुनो, इन्हें घर वाले को बुलाया जाए, दारू पी के गया। इन्हें बुलाया जाए, बोले बुलाया बुलाओ बाबू उसको।
ਬਿਲਕੁਲ ਦੇਖੋ।
बाबू, उसके घर वाले को बुलाया जाए जो दारू पी के
ਮਾਲਕ ਮਕਾਨ ਕੋਲ ਖੜੀ, ਗੱਡੀਆਂ ਲਾਉਣ ਦੀ ਜਗ੍ਹਾ ਨਹੀਂ ਹੈਗੀ। ਕਿਰਾਇਆ ਸਾਨੂੰ ਨਹੀਂ ਮਿਲਦਾ, ਸਾਡਾ ਬਿੱਲ ਸਾਡਾ ਨਹੀਂ ਕਰਦਾ। ਬਸ ਇਸ ਗੱਲ ਇਹਨਾਂ ਨੂੰ ਅੱਗ ਲੱਗੀ ਆ।
ਤੇ ਹਾਈਪਰ ਹਾਈਪਰ ਕਿਉਂ ਹੋ ਰਹੇ ਸਾਰੇ?
महीने के लिए टाइम मंगे मैं दुकान में इन्हों गाला करके।
ਨਹੀਂ, ਇੱਕ ਮਿੰਟ, ਜਿਨ੍ਹਾਂ ਦੀ ਜਗ੍ਹਾ ਉਹਨਾਂ ਨੂੰ ਗੱਡੀ ਕਿਉਂ ਨਹੀਂ ਲਗਾਉਣ ਦੇ ਰਹੇ?
ਨਹੀਂ ਲਾਉਣ ਦਿੰਦੇ।
ਉਹ ਉਹ ਕਹਿੰਦੇ ਗੱਡੀ ਨਹੀਂ ਲਗਾਉਣ ਦਿੰਦੇ।
बाबू, चार साल हो गया।
ਸਾਡੀ ਗੱਡੀ ਬਾਹਰ ਰੁਕੀ ਜਾਂਦੀ ਆ, ਕਦੇ ਨਹੀਂ ਲਾਉਣ ਦਿੰਦੇ ਗੱਡੀ। ਅਸੀਂ ਬੂਹੇ ਵੀ ਖੜਕਾਉਂਦੇ ਰਹਿੰਦੇ ਆ, ਅੰਦਰ ਵੜਨ ਲਈ ਬੂਹਾ ਵੀ ਖੁੱਲ੍ਹਾ ਹੈਗਾ।
चार साल हो गया रहता है।
ਨਹੀਂ, ਉਹਨਾਂ ਨੇ ਤੁਹਾਨੂੰ ਮਕਾਨ ਦਿੱਤਾ ਵਾ, ਤੁਹਾਨੂੰ ਜਗ੍ਹਾ ਥੋੜਾ ਪੂਰੀ ਦੇ ਦਿੱਤੀ ਆ।
बाबू, जगह सारी इनकी है बाबू। मैं कोई सब कब्जा करके रखे। सवेरे शाम को रेड़ी ले जाते, सवेरे ले जाते सात बजे, शाम को छह बजे आते हैं। मैं
बहुत बेटी घर में बैठी
ਕੁੜੀ ਨੂੰ ਮਾਰਨ ਤੱਕ ਕਿੰਨੇ ਲੋੜ ਪੈ ਗਈ। ਸੋਨੂੰ ਕੇ ਘਰ ਵਾਲਾ ਦਾਰੂ ਪੀ ਕੇ ਚਪੇੜ ਲਾਈ।
ਨਹੀਂ, ਮਾਲਕ ਮਕਾਨ ਨੇ ਮਾਰੀ ਥੱਪੜ?
ਪਹਿਲਾਂ ਪਹਿਲਾਂ ਬੱਚੇ ਨੂੰ ਕੁੱਟਣ ਦੇ। ਕਿਰਾਇਆ ਸਾਨੂੰ ਮਿਲਦਾ ਨਹੀਂ ਤਾਂ ਹੀ ਅਸੀਂ ਅੱਜ ਬੋਲੇ ਆ।
ਝੂਠ ਮਾਰਦੀ ਹੈ। ਖਾਣਾ ਆਪਣਾ ਬੱਚੇ
ਤੂੰ ਵੀ ਬੋਲਦਾ ਵਾ, ਤੂੰ ਵੀ ਝੂਠ ਬੋਲਦਾ।
ਪ੍ਰਵਾਸੀ ਦੇ ਵਿੱਚ ਕਾਫੀ ਕਦੋਂ ਦਾ ਕਿਰਾਇਆ ਨਹੀਂ ਮਿਲਦਾ? ਕਦੋਂ ਦਾ?
चार साल हो गया बाबू, पूछा जाए चार साल।
ਭਾਜੀ, ਕਦੋਂ ਦਾ ਕਿਰਾਇਆ ਨਹੀਂ ਮਿਲਿਆ ਤੁਹਾਨੂੰ? ਕਿੰਨਾ ਟਾਈਮ ਹੋ ਗਿਆ?
ਤੇ ਅੱਜ ਹੋਇਆ ਕੀ ਸੀਗਾ ਇੱਥੇ?
ਮਾਰੇ ਕਿਸੇ ਨੇ?
ਕਿਸੇ ਨੇ ਨਹੀਂ ਮਾਰੇ, ਝੂਠ ਬੋਲਦੇ ਆ। ਸਬੂਤ ਦਿਖਾਣਾ ਹੈਂ? ਸਬੂਤ ਦਿਖਾਣਾ।
ਨਹੀਂ, ਅੱਜ ਜਦੋਂ ਤੁਸੀਂ ਆਏ, ਕੀ ਕਹਿੰਦੇ ਸੀ ਤੁਹਾਨੂੰ?
ਆਏ ਗੱਡੀ ਨਹੀਂ ਲਾਣੀ ਜੀ, ਸਾਡਾ ਸਮਾਨ ਖਿਲ ਰਿਹਾ ਪਿਆ। ਇਹਨਾਂ ਨੇ ਮੇਰਾ ਕਾਊਂਟਰ ਕਿੱਦਾਂ ਪੁੱਛ ਕੇ ਲਿਆ? ਮੇਰੇ ਕੋਲ ਅੱਜ ਕਾਊਂਟਰ ਮੈਂ ਵੇਚਣਾ ਸੀ, ਮੇਰਾ ਸੇਲਮੈਨ ਆਇਆ ਕਾਊਂਟਰ ਦੇਖਣ ਲੱਗਾ, ਕਹਿੰਦਾ ਸਾਰਾ ਕਾਊਂਟਰ ਖੁੱਲਿਆ ਹੋਇਆ। ਇਹਨਾਂ ਨੂੰ ਪੁੱਛਣਾ ਫਰਜ਼ ਬਣਦਾ ਕਿ ਅਸੀਂ ਤੁਹਾਡੀ ਚੀਜ਼ ਵਰਤੀ ਕਿ ਨਾ ਵਰਤੀਏ।
ਹੁਣ ਤੁਸੀਂ ਪੁਲਿਸ ਕੰਪਲੇਂਟ ਕੀਤੀ ਕੋਈ ਤੁਸੀਂ?
ਚੱਕ ਲੈਣਗੇ ਪੰਜ ਅਸੀਂ ਕੁਛ ਨਹੀਂ ਕੀਤਾ, ਸਿਰਫ ਇਹਨੇ ਪੁੱਛਣ ਆਏ ਸੀ।
ਅੱਛਾ, ਇਹਨਾਂ ਨੇ ਕੀਤੀ ਹੈ। ਤੇ ਮਾਰਿਆ ਕਿਹਨਾਂ ਨੇ ਇਹਨੂੰ? ਮਾਰਿਆ ਕਿਹਨੇ?
ਬਿਲਕੁਲ, ਇਹ ਦੇਖ ਸਕਦੇ ਹੋ।
ਹੰਗਾਮਾ ਹੋ ਰਿਹਾ, ਕੀ ਹੋਇਆ ਕੀ ਸਾਰਾ?
ਕੁਛ ਨਹੀਂ ਹੋਇਆ ਸੀ।
ਮੇਰਾ ਬੱਚਾ ਆਇਆ ਸੀ ਗੱਡੀ ਲਾਣ।
ਕੀ ਹੋਇਆ ਕੀ ਸਾਰਾ?
ਉਹ ਤੇ ਗਲਤ ਇਲਜ਼ਾਮ ਲਾਈ ਜਾਂਦੇ ਮੇਰੇ ਬੱਚੇ ਤੇ।
घर वाला बुलाओ, दारू पी के टूट पड़ा है बाबू। इनके बच्चे घर वाले को दोनों को बुलाओ। वो सामने आवे तो सही।
ਬਿਲਕੁਲ, ਇਹ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਇੱਥੇ ਪ੍ਰਵਾਸੀਆਂ ਦਾ ਤੇ ਪੰਜਾਬੀਆਂ ਦਾ ਦੱਸਿਆ ਜਾ ਰਿਹਾ।
आपकी चूड़ियां भी तोड़ दी है?
ये मैं ही थे, ये सब पूरी हरी हाथ में भरी भरी चूड़ियां था, ये तोड़ के इसका घर ये भी आई, ये भी जनानी बन के आई, इसको जनानी को जनानी कदर नहीं जानती।
ਉਹ ਕਹਿੰਦੇ ਕਿਰਾਏ ਨਹੀਂ ਦਿੰਦੇ ਆ, ਕਿਰਾਏ ਨਹੀਂ, ਧੱਕਾ ਕਰਦੇ ਆ, ਕਹਿੰਦੇ ਕਿਰਾਏ ਨਹੀਂ ਦਿੰਦੇ।
हमारा दो मुंडा है, इसका दो, इसका एक मुंडा है। चलो मंदिर में कसम खा ले, इसका किराया मेरे पास है कि नहीं? हम सारे बच्चे को मंदिर में लगा दूंगी।
ਕਬਜ਼ਾ ਕਰ ਲਿਆ ਤੇ ਕਬਜ਼ਾ ਕਰ ਲਿਆ।
उन्हें बुलाया जाए ना बाबू, उन्हें बुलाया जाए ना। तुम्हें बाबू अपने ਭਰਾ ਨੂੰ बुलाओ ना फिर। ਬਾਹਰ ਨਹੀਂ ਗਿਆ ਬਾਬੂ, अभी तो सामान कट के गया, ਚਪੇੜ ਮਾਰ ਕੇ ਗਿਆ। ਹੁਣ ਬਾਹਰ ਚੱਲ- ਹੁਣ ਬਾਬੂ ਬਾਹਰ ਚਪੇੜ, ਹੁਣ ਬਾਹਰ ਚਲ ਗਿਆ। ਤੁਸੀਂ ਕਿੰਨਾ ਝੂਠ ਮਾਰਨਾ ਯਾਰ? ਤੈਨੂੰ महीने का टाइम ਮੰਗਿਆ मैं सुबह। मैं बाबू ਹੁਣੇ गया तेरे दुकान में यार, मैं टाइम मांग के आया बाबू, मैंने महीने का टाइम दे दो। फिर भी आके घर में कलेश पाया नहीं, फिर भी ना घर वाली ਚਪੇੜ ਲਾ ਕੇ ਗਈ ਕੁੜੀ। ਆਹ ਕਿਹੜੀ ਫਰਜ਼ ਬਣਤੀ ਹੈ ਤੀ?
ਨਹੀਂ, ਜਿੱਦਾਂ ਤੁਸੀਂ ਉਹ ਕਹਿੰਦੇ ਗੱਡੀ ਕਿਉਂ ਨਹੀਂ ਲਾਣ ਦਿੰਦੇ ਉਹਨਾਂ ਨੂੰ?
ਬਾਬੂ ਜੀ, ਗੱਡੀ ਉਹਨੇ ਸਾਰੇ ਜ਼ਮਾਨ ਬੈਕ ਕੋ ਗੱਡੀ ਨਹੀਂ ਲਾਉਣ ਦੇਣਾ। ਤੁਸੀਂ ਦੇਖੋ ਜਗ੍ਹਾ ਨਾ।
ਗੱਡੀ ਉਹ ਨਾ ਉਹ ਮਾਲਕ ਹੈ ਨਾ, ਉਹ ਲਾ ਸਕਦੇ ਗੱਡੀ।
बाबू, वो जो मर्जी करे, चीज उनकी है। मैं उनको मैं तो वहाँ दुकान पे था, सारा जगह खाली पड़ा है।
ਇਹਨਾਂ ਨੇ ਮਨਾ ਕੀਤਾ ਜੀ?
ਅਰੇ ਬਾਬੂ ਨੇ ਮਨਾ ਕੀਤੀ ਹੈ, ਉਹਨੇ ਨਾ ਆ ਕੇ ਗਾਲਾਂ ਕੱਢਣ ਲੱਗਾ, ਮੈਨੂੰ ਦੁਕਾਨ ਨੇ ਬੁਲਾ ਕੇ ਗਾਲਾਂ ਕੱਢੀਆਂ।
ਆਏ, ਸਾਡੀ ਗੱਡੀ ਲਈ ਕੋਈ ਜਗ੍ਹਾ ਨਹੀਂ ਹੈਗੀ ਸੀ।
ਰੋਜ਼ ਲੱਗੀ ਹੈ। ਆ ਦੇਖੋ, ਗੱਡੀ ਦੇ ਵਿੱਚ ਸਮਾਨ ਚੱਕਿਆ ਹੋਇਆ, ਕੋਈ ਗੱਡੀ ਨਹੀਂ।
बारह बजे रात को ਗੱਡੀ लाएगा, बारह बजे रात को मैंने निकल के उसे ਗੱਡੀ अंदर करूंगा, दारू पी के हमेशा आएगा तो मेरे उसको सहूलियत से कर दो कि भैया कमरा खाली कर दो, हम यहाँ अपना ਗੱਡੀ का तुमको पहले जानते थे कि इसका सब्जी के काम है, मेरे को दिया किराए पे। चार साल मेरे को ये दुकान वाला ये किसी से मेरे समझ लगा है, ये बोला कि दुकान मकान मेरे को लेना है। इसी के से कहने से चार साल पहले मैं कुछ नहीं बोला, आज ये दो तीन दिन से गाली दे रहा है। चार साल हो गए, चार साल में कुछ नहीं बोला।